ਇੱਕ ਤੁਹਾਨੂੰ ਮੈਂ ਗੱਲ ਸੁਣਾਉਣਾ SCOTCH ਦੀ ਗੱਲ, ਹੂੰ?
ਹਾਂਜੀ
ਤੁਹਾਡੇ ਕੋਲ ਵੀ ਇਹੀ ਗੱਲ ਉਹ SCOTCH ਬਾਰੇ ਇੱਕ, ਉਹ ਵੀ ਸੁਣਾਂਗੇ ਬਾਅਦ 'ਚ।
ਹਾਂਜੀ।
ਉਹ ਸੀਗਾ ਕਿ ਇੱਕ ਸਾਡਾ ਇੱਕ DSP ਸੀਗਾ ਬੈਚਮੇਟ ਹੀ, ਉਹਨੂੰ ਕੋਈ ਗਿਫਟ ਦੇ ਗਿਆ, ਕੋਈ ਰਿਸ਼ਤੇਦਾਰ ਆਇਆ ਬਾਹਰੋਂ, Blue Label ਦੀ SCOTCH ਦੀ ਬੋਤਲ ਦੇ ਗਿਆ।
ਹੂੰ
ਉਹਨੇ ਲੈ ਕੇ ਫੜ ਕੇ ਲਿਫਾਫਾ ਜਿਹਾ ਰੱਖ ਲਿਆ ਉੱਥੇ ਬੈੱਡ ਦੇ ਨਾਲ ਹੀ, ਜਿਵੇਂ ਆਪਾਂ ਰੱਖਦੇ ਹੁੰਦੇ ਹਾਂ।
ਹੂੰ
ਉਹਦੇ ਘਰੇ ਪੇਂਟ ਦਾ ਕੰਮ ਚੱਲਦਾ ਸੀਗਾ।
ਹੂੰ।
ਇੱਕ ਉਹ ਪੇਂਟ ਜਿਹੜਾ ਪੇਂਟ ਕਰਨ ਵਾਲਾ ਸੀਗਾ ਬੰਦਾ, ਉਹਨੇ ਚੁੱਪ ਕਰਕੇ ਦੇਖਿਆ ਬੋਤਲ ਜਿਹੀ ਪਈ ਆ, ਉਹਨੇ ਚੁੱਪ ਕਰਕੇ ਲਿਫਾਫੇ 'ਚ ਪਾਈ ਅਤੇ ਜਾਂਦਾ ਹੋਇਆ ਲੈ ਗਿਆ।
ਅੱਛਾ।
ਅੱਛਾ, ਉੱਥੇ ਹੁਣ ਘਰੇ ਚੋਰੀ ਹੋ ਗਈ, ਵੈਸੇ ਵੀ ਨਮੋਸ਼ੀ ਜਿਹੀ ਵਾਲੀ ਗੱਲ ਹੁੰਦੀ ਹੈ ਵੀ ਪੁਲਿਸ ਵਾਲਾ ਸੀਗਾ ਅਤੇ ਉਹਦੇ ਘਰੇ ਚੋਰੀ ਹੋ ਗਈ ਜਾਂ ਉਹਨੇ ਇੱਕ ਚੁੱਪ ਕਰਕੇ ਇੱਕ ਜਿਹੜਾ ਨੇੜੇ ਦਾ ਸੀਗਾ ਥਾਣੇਦਾਰ, ਉਹਨੂੰ ਬੁਲਾਇਆ, ਉਹਨੂੰ ਗੱਲ ਜਿਹੀ ਦੱਸੀ ਵੀ ਯਾਰ ਮਾੜੀ ਜਿਹੀ ਸੀਕਰਟ ਜਿਹੀ ਡਿਸਕਰੀਟ ਜਿਹੀ ਇਨਕੁਆਇਰੀ ਕਰ ਲਾ, ਮਤਲਬ ਦੇਖ ਯਾਰ ਹੈ ਨਾ।
ਹਾਂਜੀ। ਹੂੰ। ਇਨਕੁਆਇਰੀ ਕਰ। ਹਾਂਜੀ
ਉਹਨੇ ਦੋ ਚਾਰ ਬੰਦਿਆਂ ਨੂੰ ਪੁੱਛਿਆ ਪੁੱਛਿਆ, ਬਾਹਲਾ ਪੁੱਛਿਆ ਵੀ ਨਹੀਂ ਜਾਂਦਾ ਵੀ ਤੂੰ ਤਾਂ ਨਹੀਂ ਚੋਰੀ ਕੀਤੀ, ਬੰਦੇ ਨੂੰ ਇਨਸਲਟ ਹੁੰਦੀ ਆ ਹੈ ਨਾ।
ਹਾਂਜੀ।
ਚਲੋ ਜੀ, ਗੱਲ ਜੀ ਠੰਡੇ ਬਸਤੇ 'ਚ ਪੈ ਗਈ ਉਹ। ਤਾਂ ਉਹ ਤੋਂ ਬਾਅਦ ਕੀ ਹੋਇਆ, ਜਿਹੜਾ ਬੰਦਾ ਉਹ ਚੋਰੀ ਕਰਕੇ ਲਿਆ ਸੀ, ਆਪ ਉਹ ਪੀਂਦਾ ਨਹੀਂ ਸੀ, ਉਹਨੇ ਆਪਣੇ ਪੇਂਟ ਵਾਲੇ ਠੇਕੇਦਾਰ ਨੂੰ ਪੰਜ ਸੌ 'ਚ ਵੇਚਤੀ ਉਹ Blue Label ਦੀ ਬੋਤਲ।
ਅੱਛਾ ਅੱਛਾ ਜੀ।
ਉਹਨੇ ਆਖਿਆ ਵੀ ਬੜੀ ਵਧੀਆ ਬੋਤਲ, ਦੇਖਣ 'ਚ ਵਧੀਆ ਲੱਗਦੀ। ਉਹਨੇ ਇੱਕ ਆਪਣਾ ਪਰਮ ਮਿੱਤਰ ਸੱਦ ਲਿਆ ਹੋਰ, ਚਿਕਨ ਚੁਕਨ ਬਣਾਇਆ ਉਹਨਾਂ ਨੇ ਅਤੇ ਦੋਨੇ ਜਾਣੇ ਪੀਣ ਲੱਗ ਪਏ ਹੈ ਨਾ।
ਅੱਛਾ ਜੀ। ਹੂੰ। ਅੱਛਾ।
ਉਹਨੂੰ ਦੱਸਿਆ ਵੀ ਬਹੁਤ ਵਧੀਆ ਸ਼ਰਾਬ ਆਈ।
ਹੂੰ।
ਅੱਛਾ, ਉਹ ਮੋਟਾ ਸੰਤਰਾ ਪੀਂਦੇ ਸੀਗੇ ਅਤੇ ਉਹਨਾਂ ਨੂੰ ਕਿੱਥੇ ਚੜ੍ਹਨੀ ਹੈ, ਉਹ ਦੋਨੇ
ਹਾਂਜੀ। ਉਹਨਾਂ ਨੂੰ ਚੜ੍ਹਨੀ ਨਹੀਂ ਸੀ, ਚੜ੍ਹਨੀ ਨਹੀਂ ਸੀ।
ਦੋਨੇ ਜਾਣੇ ਬੋਤਲ ਪੀ ਗਏ ਅਤੇ ਇੱਕ ਦੂਜੇ ਮੂੰਹ ਵੱਲ ਦੇਖੀ ਜਾਣ। ਉਹ ਉਹ ਕਹਿੰਦਾ, ਜਿਹੜਾ ਉਹਦਾ ਗੈਸਟ ਸੀਗਾ, ਉਹਨੇ ਫਿਰ ਤੱਤ ਕੱਢਿਆ, ਕਹਿੰਦਾ ਬਾਈ ਇਹ ਤਾਂ ਨਾ ਮੇਰੇ ਹਿਸਾਬ ਨਾਲ ਲੱਗੀ ਹੋਈ ਹੈ, ਇਹ 'ਚ ਪਾਣੀ ਪਾਇਆ ਹੋਇਆ, ਹੂੰ ਇਹ ਤਾਂ ਸ਼ਰਾਬ ਤੇ ਨਾਲ ਧੋਖਾ ਹੋ ਗਿਆ, ਪੰਜ ਸੌ ਰੁਪਏ ਦੀ ਠੱਗੀ ਹੋ ਗਈ।
ਹੂੰ। ਹਾਂਜੀ। ਬਸ ਇਹ ਪੱਕਾ ਪਾਣੀ ਮੈਂ। ਹਾਂਜੀ ਹਾਂ। ਹਾਂਜੀ।
ਫਿਰ ਉਹ ਦੋ ਸੌ ਦੀ ਹੋਰ ਬੋਤਲ ਲੈ ਜਾ ਕੇ ਮੋਟੇ ਸੰਤਰੇ ਦੀ, ਦੇਸੀ ਗੁਲਾਬ ਦੀ, ਪੀ ਕੇ ਜੀ ਉਹ ਚਲੋ ਉਹਨਾਂ ਦਾ ਆ ਕਾਇਮ ਹੋਏ।
ਦੇਸੀ ਗੁਲਾਬ ਦੀ। ਹਾਂਜੀ। ਕਾਇਮ ਹੋਏ ਥੋੜ੍ਹੇ ਜਿਹੇ।
ਅਤੇ ਉੱਦਣ ਸਵੇਰ ਨੂੰ ਕੀਤਾ ਉਹਨੇ ਠੇਕੇਦਾਰ ਨੇ, ਉਹ ਲੈ ਕੇ ਬੋਤਲ ਪਹੁੰਚ ਗਿਆ ਉਹ ਮਜ਼ਦੂਰ ਦੇ ਘਰੇ, ਉਹਦੇ ਚੱਕ ਕੇ ਮਾਰੀ ਪੈਰਾਂ 'ਚ, ਕਹਿੰਦਾ ਸਾਲਿਆ ਧੋਖਾ ਕੀਤਾ ਮੇਰੇ ਨਾਲ, ਪੰਜ ਸੌ ਪਹਿਲਾਂ ਮੇਰਾ ਇਹ ਨੁਕਸਾਨ ਹੋਇਆ, ਦੋ ਸੌ ਰੁਪਈਆ ਕਹਿੰਦਾ ਮੈਂ ਹੋਰ ਬੋਤਲ ਲੈ ਕੇ ਆਇਆ, ਮੁਰਗੇ ਦਾ ਅੱਡ ਨੁਕਸਾਨ ਹੋਇਆ, ਕਹਿੰਦਾ ਯਾਰ ਤੂੰ ਤਾਂ ਸਾਡਾ ਖਰਾਬ ਹੀ ਕਰਤਾ ਕੰਮ ਜੀ।
ਹੂੰ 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 ਹੂੰ। ਹਾਂ।
ਉਹ ਤੂੰ ਤੂੰ ਮੈਂ ਮੈਂ ਹੋ ਗਿਆ, ਆਪਸ 'ਚ ਲੜ ਪਏ ਜੀ।
ਹਾਂਜੀ।
ਉਹਨੇ ਕਿਤੇ ਉਹਨੇ ਕਿਤੇ ਉਹਦੇ ਚਪੇੜਾਂ ਚਪੂੜਾਂ ਮਾਰਤੀਆਂ ਮਜ਼ਦੂਰ ਦੇ, ਅਤੇ ਉਹ ਜਾ ਕੇ ਭਾਈ ਥਾਣੇ ਚਲੇ ਗਏ।
ਹਾਂ। ਅੱਛਾ।
ਥਾਣੇ ਫਿਰ ਉਹ ਥਾਣੇ ਉਹ ਸਾਰੀ ਗੱਲਬਾਤ ਆਈ, ਬੋਤਲ ਵੀ ਆ ਗਈ ਥਾਣੇ ਹੈ ਨਾ, ਬੋਤਲ ਬੋਲ ਪਈ ਹਾਂ।
ਹਾਂਜੀ, ਬੋਤਲ ਬੋਲ ਪਈ।
ਫਿਰ ਥਾਣੇ ਉਹਦਾ ਜਿਹੜਾ ਡਿਊਟੀ ਅਫਸਰ ਸੀਗਾ ਉਹੀ ਸੀਗਾ ਜਿਹਨੂੰ ਪਹਿਲਾਂ ਡਿਊਟੀ ਲਾਈ ਸੀ DSP ਸਾਹਿਬ ਨੇ।
ਹਾਂਜੀ ਹਾਂਜੀ ਹਾਂਜੀ।
ਫਿਰ ਉਹਨਾਂ ਨੇ ਫੋਨ ਕੀਤਾ ਡਿਪਟੀ ਸਾਹਿਬ ਨੂੰ, ਕਹਿੰਦੇ ਤੁਹਾਡੀ ਬੋਤਲ ਤਾਂ ਮਿਲ ਗਈ ਪਰ ਇਹ ਖਾਲੀ ਆ ਹੁਣ।
ਹਾਂ, ਪਰ ਹੈਗੀ ਬੁਰੀ ਹਾਲਤ 'ਚ। ਬਾਈ ਜੀ, ਹੁਣ ਤਾਂ SCOTCH ਨਾ ਆਮ ਹੋ ਗਈ।
ਹਾਂਜੀ।
ਪਹਿਲਾਂ ਨਾਈਨਟੀ ਫੋਰ 'ਚ ਸੀ, ਮੈਂ ਐਸ ਐਚ ਓ ਨਾਭੇ ਸੀ।
ਹੂੰ।
ਉੱਥੇ ਇੱਕ ਵਾਰਦਾਤ ਹੋਈ ਸੀ SCOTCH ਦੀ, ਜਿੱਥੇ ਜਿਹੜੀ ਡਿਟੈਕਟ ਹੋਈ ਸੀ। ਚਲੋ ਇੱਕ ਉੱਥੇ ਕੀ ਹੋਇਆ ਵੀ ਇੱਕ ਆਊਟਰ ਸਕਰਟਸ 'ਤੇ ਸੀ ਇੰਡਸਟਰੀ ਸੀਗੀ ਕੋਈ, ਉਹਦੇ 'ਚ ਲੁਟੇਰੇ ਆਏ ਕਾਲੇ ਕੱਛਿਆਂ ਵਾਲੇ ਉੱਥੋਂ, ਹਾਂ, ਲੁੱਟ ਖੋਹ ਕਰਕੇ ਲੈ ਗਏ।
ਹੂੰ ਹਾਂ, ਉਦੋਂ ਬੜੇ ਦੌਰ ਚੱਲਿਆ ਸੀਗਾ। ਹੂੰ
ਜਾਂਦੇ SCOTCH ਦੀਆਂ ਜੌਨੀ ਵਾਕਰ ਦੀਆਂ ਤਿੰਨ ਬੋਤਲਾਂ ਚੱਕ ਕੇ ਲੈ ਗਏ।
ਅੱਛਾ।
ਉਹਨਾਂ ਦਾ ਚਲੋ ਲੈ ਗਏ। ਉਹ ਤੋਂ ਬਾਅਦ ਸਵੇਰੇ ਸਾਢੇ ਚਾਰ ਵਜੇ ਤੱਕ ਉਹ ਕਰਦੇ ਰਹੇ, ਉਹ ਤੋਂ ਬਾਅਦ ਉਹ ਗਏ। ਭਵਾਨੀਗੜ੍ਹ ਇੱਕ ਹੌਲਦਾਰ ਮਹਿਮਾ ਸਿੰਘ ਹੁੰਦੇ ਸੀ, ਉਹਨਾਂ ਨੇ ਉਹ ਬੋਤਲਾਂ ਜਦੋਂ ਉਹ ਬੰਦੇ ਦੇਖ ਲਏ, ਰਾਤ ਦੇ ਇੱਕ ਨੀਂਦਰੇ ਸੀ, ਇੱਕ ਉਹਨਾਂ ਦੀ ਸ਼ਕਲ ਕ੍ਰਿਮੀਨਲ ਜੀ ਸੀ, ਉਹਨਾਂ ਨੇ ਰੋਕ ਲਏ, ਚੈੱਕ ਕਰਨ ਲੱਗੇ।
ਹੂੰ
ਉਹ ਕਹਿੰਦੇ ਵੀ ਆਹ ਬੋਤਲਾਂ ਦੇਖ ਲਈਆਂ।
ਹੂੰ
ਕਹਿੰਦੇ ਕਿੱਥੋਂ ਲਿਆਂਦੇ? ਉਹ ਕਹਿੰਦੀ ਉਹ ਠੇਕੇ ਤੋਂ। ਉਦੋਂ ਠੇਕਿਆਂ ਤੋਂ SCOTCH ਮਿਲਦੀ ਨਹੀਂ ਹੁੰਦੀ ਸੀ।
ਹਾਂ, ਉੱਦਾਂ ਦਾ ਜੌਨੀ ਵਾਕਰ ਦਾ ਕਿਤੇ।
ਉਹਨੇ ਫੇਰ ਚੰਗੀ ਤਰ੍ਹਾਂ ਵੈਰੀਫਾਈ ਕਰ ਲਿਆ, ਸਿਆਣਾ ਹੌਲਦਾਰ ਸੀ, ਉਹਨੇ ਫੇਰ ਵੈਰੀਫਾਈ ਕਰ ਲਿਆ ਵੀ ਇਹ ਗਲਤ ਹੈ।
ਹੂੰ ਹੂੰ ਸਮਝ ਗਿਆ ਉਹ ਵੀ ਗੜਬੜ ਆ। ਹੂੰ
ਉਹਨਾਂ ਚੋਂ ਮੁੜ ਕੇ ਸੱਤ ਅੱਠ ਵਾਰਦਾਤਾਂ ਨਿਕਲੀਆਂ, ਬਹੁਤ ਹੀਨੀਅਸ ਕ੍ਰਾਈਮ ਨਿਕਲਿਆ।
ਦੇਖ ਲਓ, ਮਤਲਬ ਉਹ SCOTCH ਨੇ
ਮਤਲਬ SCOTCH ਕਿ SCOTCH ਜ਼ਿਆਦਾ ਫਸਾ ਹੀ ਦਿੰਦੀ ਆ ਬਾਈ,
<laughs>
ਫਸਾ ਦਿੰਦੇ ਇੱਕ ਨਾ।
ਚੋਰੀ ਟਰੇਸ ਕਰਾਤੀ। ਹਾਂਜੀ
ਅੱਛਾ, ਇਹ ਤੋਂ ਅੱਗੇ ਜਿਹੜੇ ਕਮੈਂਟਸ ਵਾਲੇ ਆ, ਇੱਕ ਬਾਈ ਨੇ ਵਿੱਚ ਲਿਖਿਆ, ਕਹਿੰਦਾ ਜੀ ਸਾਡੇ ਇੱਕ ਡਾਕਟਰ ਹੁੰਦਾ ਸੀ ਜਿਹੜਾ ਪਿੰਡਾਂ 'ਚ ਨਹੀਂ ਆਰ ਐਮ ਪੀ ਡਾਕਟਰ ਹੁੰਦਾ, ਕਹਿੰਦਾ ਉਹ ਕਿਸੇ ਘਰੇ ਆਇਆ, ਹਾਸੇ ਠੱਠੇ ਵਾਲੀ ਉਹਨੇ ਗੱਲ ਸੁਣਾਈ।
ਹਾਂਜੀ। ਹੂੰ ਆਰ ਐਮ ਪੀ ਹੁੰਦੇ ਆ, ਹਾਂ।
ਕਹਿੰਦਾ ਸਾਡੇ ਉਹ ਕਿਸੇ ਦੇ ਘਰੇ ਗਿਆ, ਕਹਿੰਦਾ ਤੁਰੇ ਜਾਂਦੇ ਨੇ ਦੇਖ ਲਏ ਵੀ ਉਹਨਾਂ ਦੇ ਨਾ ਬੈਂਗਣਾਂ ਦੇ ਛਿਲਕੇ ਪਏ ਆ।
ਹੂੰ ਹੂੰ
ਉਹ ਬਾਪੂ ਬੁੜਾ ਬਜ਼ੁਰਗ ਬਿਮਾਰ ਸੀ। ਉਹ ਕਹਿੰਦਾ ਕਿਵੇਂ ਬਿਮਾਰ ਹੈ ਫਲਾਨਾ ਦਾ, ਕਹਿੰਦਾ ਤੁਸੀਂ ਕਿਤੇ ਮੀਤੇ ਤੋਂ ਲਿਆ ਕੇ ਬੈਂਗਣ ਤਾਂ ਨਹੀਂ ਬਣਾ ਲਏ?
ਹੂੰ ਹੂੰ
ਉਹ ਕਹਿੰਦੇ ਵੀ ਹਾਂ ਲਿਆਂਦੇ ਤਾਂ ਹੈ, ਛਿਲਕੇ ਦੇਖੇ ਸੀ, ਜਿਵੇਂ ਇੱਕ ਅੱਧੀ ਪਿੰਡਾਂ 'ਚ ਸਬਜ਼ੀ ਦੁਕਾਨ ਹੁੰਦੀ ਹੈ ਨਾ।
ਅੱਛਾ, ਉਹਨੇ ਛਿਲਕੇ ਪਹਿਲਾਂ ਦੇਖੇ ਹੋਏ ਸੀ ਬਾਹਰ। <laughs> ਇੰਟੈਲੀਜੈਂਟ ਸੀਗਾ ਬੰਦਾ।
ਕਹਿ ਹਾਂਜੀ, ਕਹਿੰਦਾ ਵੀ ਹਾਂ ਲਿਆਂਦੇ ਤਾਂ ਉੱਥੇ ਸੀ। ਕਹਿੰਦਾ ਫਿਰ ਉੱਥੇ ਤਾਂ ਬਿਮਾਰੀ ਦਾ ਘਰ ਹੈ, ਤੁਸੀਂ ਉੱਥੋਂ ਲਿਆ ਕੇ ਕਿੱਥੋਂ ਬਣਾ ਲਏ?
ਹੂੰ
ਉਹ ਚਲੋ ਉਹਨੇ ਟੀਕਾ ਟੂਕਾ ਲਾ ਕੇ ਮੁੜ ਗਿਆ। ਬਜ਼ੁਰਗ ਉਮਰ ਮੁਤਾਬਕ ਵੀ ਕੁਛ ਮਾੜਾ ਮੋਟਾ ਹੈ, ਬਜ਼ੁਰਗ ਚੜ੍ਹਾਈ ਕਰਕੇ ਦੂਜੇ ਦਿਨ ਉਹ ਸਾਰੇ ਘਰ ਦੇ ਮੀਤੇ ਦੀ ਦੁਕਾਨ ਘੇਰੀ ਕਰਨ ਵੀ ਤੇਰੇ ਬੈਂਗਣਾ ਕਰਕੇ ਸਾਡਾ ਸਾਡਾ ਬਾਪੂ ਚੜ੍ਹਾਈ ਕਰ ਗਿਆ।
ਅੱਛਾ। <laughs> ਆਪੂ ਚੜਾਈ ਕਰ ਗਿਆ।
ਹਾਂਜੀ ਹਾਂਜੀ।